Hello everyone, welcome to my channel. ਅੱਜ ਆਪਾਂ ਕਰਨ ਲੱਗੇ ਹਾਂ ਸਲਵਾਰ ਸੂਟ ਦੀ ਕਟਿੰਗ ਮੈਚਿੰਗ। ਤੇ ਪਹਿਲਾਂ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਜੋ ਭੈਣਾਂ ਪਾਕਿਸਤਾਨੀ ਸਲਵਾਰ ਜੋ ਖੜ੍ਹੇ ਪੌਂਚਿਆਂ ਵਾਲੀ ਹੁੰਦੀ ਆ ਉਹ ਨਹੀਂ ਪਸੰਦ ਕਰਦੀਆਂ, ਜਾਂ ਬਿਨਾਂ ਪੌਂਚਿਆਂ ਵਾਲੀ ਸਲਵਾਰ ਨਹੀਂ ਪਸੰਦ ਕਰਦੀਆਂ, ਉਹਨਾਂ ਲਈ ਇਹ ਬਹੁਤ ਹੀ ਆਸਾਨ ਤਰੀਕਾ ਹੈ, ਜਿਹਦੇ ਵਿੱਚ ਪੌਂਚੇ ਵੀ ਪੈਣਗੇ ਅਤੇ ਹਲਕੀ ਵੀ ਹੋਊਗੀ ਸਲਵਾਰ। ਅਤੇ ਇਹਦੇ ਲਈ ਇਹ ਸਲਵਾਰ ਦਾ ਨਾਪ ਹੈ, ਲੈਂਥ ਇਹਦੀ 32 ਇੰਚ, ਬੈਲਟ 23 ਹੈ, ਆਸਣ 8.5 ਹੈ ਅਤੇ ਮੋਹਰੀ 7 ਇੰਚ ਦੀ ਹੈ। ਚਲੋ ਆਪਾਂ ਸਭ ਤੋਂ ਪਹਿਲਾਂ ਆਪਾਂ ਸਿੱਧ ਪੁੱਠ ਦੀ ਨਿਸ਼ਾਨੀ ਲਗਾ ਲਾਂਗੇ। ਇਹ ਪੁੱਠੀ ਸਾਈਡ ਹੈਗੀ ਅਤੇ ਮੈਂ ਇਹ ਸੂਟ ਧੋ ਲਿਆ ਸੀ, ਕਿਉਂਕਿ ਧੋ ਕੇ ਜਿੰਨਾ ਸ਼ਰਿੰਕ ਹੋਣਾ ਹੁੰਦਾ ਇੱਕ ਵਾਰ 'ਚ ਹੀ ਹੋ ਜਾਂਦਾ। ਅਤੇ ਇਹਨੂੰ 5-10 ਮਿੰਟ ਪਾਣੀ 'ਚ ਡੁਬੋ ਕੇ ਸੁਕਾ ਲਓ। ਉਸ ਤੋਂ ਬਾਅਦ ਜਿਵੇਂ ਲੈਂਥ ਆਪਣੀ ਹੈਗੀ 32 ਇੰਚ, 32 ਇੰਚ 'ਤੇ ਨਿਸ਼ਾਨ ਲਗਾ ਕੇ ਜੋ ਆਸਣ ਆਪਣਾ ਉਹ 8.5 ਇੰਚ ਹੈ, ਤਾਂ ਆਪਾਂ 9.5 ਰੱਖਣਾ। ਇਸ ਲਈ ਪਹਿਲਾਂ ਇੱਥੇ ਆ ਕੇ ਚੈੱਕ ਕਰ ਲਓ ਕਿ ਕਿੰਨਾ ਬਣਦਾ ਆਪਣਾ। ਇਹ 40 ਇੰਚ ਬਣ ਗਿਆ। ਤਾਂ ਇਹ ਮੈਂ ਸਿੰਗਲ ਹੀ ਦੂਹਰਾ ਕਰਕੇ ਨਹੀਂ ਲਿਆ, ਇੱਕ ਲੜਾ ਸੀ, ਇੱਕ ਲੜਾ ਸੀ ਅਤੇ ਇੱਧਰੋਂ ਬੰਦ ਸਾਈਡ, ਇੱਧਰੋਂ ਖੁੱਲ੍ਹੀ ਸਾਈਡ ਹੈ। ਅਤੇ ਇੱਧਰ ਵੀ ਆਪਾਂ 40 ਇੰਚ ਲੈ ਲਿਆ। ਪਹਿਲਾਂ ਕਾਣ ਵਗੈਰਾ ਕੱਢ ਦਿਓ ਤੁਸੀਂ ਸੂਟ ਦਾ, 40 ਇੰਚ। ਹੁਣ ਜਿਵੇਂ ਆਪਾਂ ਇੱਧਰ ਆਸਣ ਦਾ 8 ਇੰਚ ਇੱਧਰ ਰੱਖਿਆ ਸੀ, ਤਾਂ ਇੱਧਰ ਵੀ 8 ਇੰਚ 'ਤੇ ਨਿਸ਼ਾਨੀ ਲਗਾ ਲੈਣੀ ਆ ਐਵੇਂ। ਤੇ ਉਸ ਤੋਂ ਬਾਅਦ ਜਿਹੜਾ ਪੌਂਚਾ ਆਪਣਾ ਹੈਗਾ 7 ਇੰਚ ਤਿਆਰ, ਤਾਂ ਇੱਥੇ ਤੁਸੀਂ 2 ਇੰਚ ਲੈ ਲੈਣਾ ਪੌਂਚੇ ਦਾ, ਰੱਖ ਲੈਣਾ। ਇੱਦਾਂ ਹੀ ਇੱਧਰ ਨਿਸ਼ਾਨੀ ਲਾ ਲਈ 2 ਇੰਚ 'ਤੇ, ਤਾਂ ਇਸ ਨੂੰ ਮਿਲਾ ਕੇ ਇਹਦੀ ਕਟਿੰਗ ਕਰ ਦਿਓ। ਇਸ ਤਰ੍ਹਾਂ ਇਹਦੀ ਆਪਾਂ ਕਟਿੰਗ ਕਰ ਦਿਆਂਗੇ।
ਇਹ ਵਿਚਕਾਰ ਵਾਲੀ ਵੀ ਕੱਟ ਦਿਓ। ਪੁੱਠ ਸਿੱਧੇ ਨਿਸ਼ਾਨੀ ਲਾ ਲਈ ਆਪਾਂ। ਵੈਸੇ ਤਾਂ ਕੰਨੀਆਂ ਤੋਂ ਪਤਾ ਲੱਗ ਹੀ ਜਾਂਦਾ। ਇਸ ਤੋਂ ਬਾਅਦ ਆਪਾਂ ਪੌਂਚੇ ਕੱਟ ਕਰਾਂਗੇ। 2 ਇੰਚ ਆਪਾਂ ਕੁੰਦਿਆਂ 'ਚ ਰੱਖਿਆ ਸੀ ਤੇ ਹੁਣ ਆਪਾਂ ਆਪਣੇ ਤਿਆਰ ਪੌਂਚੇ ਜਿਹੜੇ ਉਹ 7 ਇੰਚ ਦੇ ਆ। ਇਸ ਕਰਕੇ ਆਪਾਂ ਇਹਦੇ 'ਚੋਂ ਲਵਾਂਗੇ ਲਗਭਗ 13 ਇੰਚ ਚੌੜਾ ਤੇ 31 ਇੰਚ ਦੀ ਸਲਵਾਰ ਆ ਗਾਇਸ, ਤੇ ਆਪਾਂ 1 ਇੰਚ ਵੱਧ ਲਿਆ ਤਾਂ 32 ਇੰਚ ਹੋ ਗਿਆ। ਦਿਖਾ ਦੂੰਗੀ ਸੇਮ ਹੀ। 13 ਇੰਚ ਤੇ ਆਪਾਂ ਨਿਸ਼ਾਨੀ ਲਾ ਲਾਂਗੇ ਇੱਦਾਂ। ਉਸ ਤੋਂ ਬਾਅਦ 32 ਇੰਚ ਆਪਾਂ ਲੰਬਾਈ ਲੈ ਲਾਂਗੇ ਇਹਦੀ।
ਇਹ ਆਪਣੇ ਪੌਂਚੇ ਹੋ ਗਿਆ। ਤੇ ਆਹ ਆਪਾਂ ਕੱਟਾਂਗੇ ਪੇਟੀ। ਪੇਟੀ ਹੈਗੀ ਆਪਣੀ 23 ਇੰਚ ਤਿਆਰ ਤੇ ਆਪਾਂ ਲਵਾਂਗੇ 7 ਇੰਚ ਚੌੜੀ। ਇਹ ਆਪਾਂ ਰੱਖਾਂਗੇ 24 ਇੰਚ, ਅੱਧਾ ਸੀ ਇੰਚ ਆ ਜਾਏਗਾ, 1 ਇੰਚ ਆਪਣਾ, ਤੇ 7 ਇੰਚ ਚੌੜੀ ਆ। ਦੇਖੋ ਗਾਇਜ਼, ਹੁਣ ਇਹ ਸੀਗੇ ਆਪਣੇ ਕੁੰਦੇ। ਤੇ ਆਪਣੇ ਕੁੰਦੇ ਆ। ਇਹ ਹੈਗੇ ਆਪਣੇ ਇੰਨੇ ਚੌੜੇ ਪੌਂਚੇ।